ਐਡੀ ਵੱਡੀ ਗੱਲ ਹੋ ਗਈ ਤੇ ਪਰਮੀਤ ਦੀਦੀ ਮੇਰੇ ਕੋਲ ਆਏ ਸੀ, ਉਹਨਾਂ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਗੱਲ ਕੀਤੀ।
ਕਿਸੇ ਨੇ ਵੀ ਨਹੀਂ ਗੱਲ ਕੀਤੀ। ਪਰਮੀਤ ਤੇ ਮੁਖਤਿਆਰ ਭਾਜੀ ਤੇ ਚੱਲ ਹੋਏ ਬਗਾਨੇ, ਰੁਪਿੰਦਰ ਤੇ ਆਪਣੀ ਸੀ ਨਾ, ਉਹਨੇ ਨਹੀਂ ਸਾਨੂੰ ਆਪਣਾ ਸਮਝਿਆ।
ਗੱਡੀ ਤੇ ਦੇ ਦਾਂਗੇ, ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਤਰੀਕੇ ਹੱਲ ਵੀ ਕਰ ਲਾਂਗੇ। ਪਰ ਜੇ ਇਦਾਂ ਹੀ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੇ ਰਹੇ ਤੇ ਫਿਰ ਕੱਲ ਨੂੰ ਉਹਨਾਂ ਹੋਰ ਵੱਡੀ ਮੰਗ ਰੱਖ ਲਈ ਤੇ ਫਿਰ ਕੀ ਕਰੋਗੇ? ਘਰ ਬਾਰ ਵੇਚ ਕੇ ਥੋੜੀ ਦੇ ਦੇਣਾ ਉਹਨਾਂ ਨੂੰ।
ਅਸੀਂ ਲੋੜਾਂ ਉਹਨਾਂ ਦੀਆਂ ਪੂਰੀਆਂ ਕਰੀਏ ਤੇ ਭਾਵੇਂ ਨਾ ਕਰੀਏ, ਪਰ ਜਿਹੜਾ ਹੁਣ ਗੱਡੀ ਵਾਲਾ ਕੰਮ ਆ ਨਾ, ਇਹ ਕਰਨਾ ਹੀ ਪੈਣਾ ਵਾ। ਮੇਰੀ ਗੱਲ ਸੁਣ, ਹੁਣ ਪਰਦੇ ਨਾ ਪਾ, ਸੱਚੋ ਸੱਚ ਜਿਹੜੀ ਗੱਲ ਹੈਗੀ ਮੈਨੂੰ ਦੱਸ ਦੇ। ਮੁਖਤਿਆਰ ਭਾਜੀ ਆਏ ਸੀ ਅੱਜ ਘਰ?
ਉਹ ਕੋਈ ਗੱਲ ਨਹੀਂ ਆ ਵੀਰ ਜੀ, ਇਹ ਉਦਾਂ ਹੀ ਡਏ ਆ ਕਹਿਣ ਤੇ ਇਹਨਾਂ ਨੇ ਮੰਨ ਜਾਣਾ ਵਾ ਜਦੋਂ ਕਿਹਾ। ਤੁਸੀਂ ਐਵੇਂ ਨਾ 5 ਰੁਪਈਆਂ ਦੀ ਖਰਚ ਕੇ ਬਹਿ ਜਿਓ ਕਿਤੇ। ਵਿਚਾਰੇ ਮੈਨੂੰ ਕਹਿਣ ਤੇ ਦਏ ਆ, ਹੌਸਲਾ ਤੇ ਦੇਈ ਜਾਂਦੇ ਆ ਵੀ ਚੱਲ ਕੋਈ ਗੱਲ ਨਹੀਂ ਆ, ਮੈਂ ਗੱਡੀ ਦੇ ਦੂੰਗਾ, ਪਰ ਕਿੱਦਾਂ ਦਊਗਾ ਵਿਚਾਰਾ, ਉਹ ਤੇ ਮੈਨੂੰ ਪਤਾ ਨਾ।